ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਮੈਸੇਜ ਆ ਬਾਈ ਜੀ ਅੱਜ ਤੁਹਾਡੇ ਵੱਲੋਂ?
ਮੈਸੇਜ ਇਹੀ ਆ ਜੀ, ਪੰਜਾਬ ਦੇ ਹਾਲਾਤ ਬਹੁਤ ਬੁਰੇ ਨੇਗੇ। ਆਪਣਾ ਜਿਹੜਾ ਯੂਥ ਆ, ਸਾਰੇ ਲੋਕਾਂ ਨੂੰ ਵੱਧ ਤੋਂ ਵੱਧ ਜਿੰਨੀ ਵੀ ਕੋਈ ਵੀ ਚੀਜ਼ ਦੀ ਜਿਹੜਾ ਬੰਦਾ ਸੇਵਾ ਕਰ ਸਕਦਾ ਕਰਨੀ ਚਾਹੀਦੀ ਆ, ਉੱਥੇ ਪਹੁੰਚਣਾ ਚਾਹੀਦਾ, ਉੱਥੇ ਜਾ ਕੇ ਸੇਵਾ ਕਰਨੀ ਚਾਹੀਦੀ ਆ। ਅਸੀਂ ਵੀ ਪਿੰਡੋਂ ਪੱਚੀ ਸੌ ਤੋਂ ਤਿੰਨ ਹਜ਼ਾਰ ਬੋਰੀ ਭਰ ਕੇ ਲੈ ਕੇ ਚੱਲੇ ਆ। ਉੱਥੇ ਬੰਨ੍ਹ ਦੀ ਲੋੜ ਸੀ। ਸਾਡੀ ਖਾਲਸਾ ਵਾਲਿਆਂ ਨਾਲ ਗੱਲਬਾਤ ਹੋਈ, ਉਹਨਾਂ ਨੇ ਸਾਨੂੰ ਕਿਹਾ ਵੀ ਆ ਤੁਸੀਂ ਵੀ ਦੋ ਟਰਾਲੀਆਂ ਲੈ ਕੇ ਆਓ। ਅਸੀਂ ਚਲੋ ਇੱਕ ਇੱਕ ਐਕਸਟਰਾ ਹੀ ਲੈ ਚੱਲੇ ਵੀ ਇੱਕ ਲੋੜ ਵੀ ਪੈ ਸਕਦੀ ਆ।
ਬਿਲਕੁਲ। ਕਿਹਨਾਂ ਲੋਕਾਂ ਦਾ ਸਹਿਯੋਗ ਤੁਹਾਡੇ ਕੋਲ?
ਸਾਡੇ ਕੋਲ ਜੀ ਸੰਯੋਗ ਸਾਡੇ ਪਿੰਡ ਦਾ ਵਾ, ਗੁਰਮਾ ਪਿੰਡ ਦੇ ਸਰਪੰਚ ਨੇ ਜਗਮੋਹਨ ਸਿੰਘ ਜੀ ਤੇ ਸਾਡਾ ਵੱਡਾ ਵੀਰ ਰਿੱਕੀ ਅਜਨੌਦ ਤੇ ਮੰਡ ਹਰਸਿਮਰਨ ਭੁੱਟੇ ਤੋਂ, ਇਹਨਾਂ ਵੀਰਾਂ ਦਾ ਸਾਡਾ ਬਹੁਤ ਸੰਯੋਗ ਆ ਜੀ।
ਬਿਲਕੁਲ। ਬਾਈ ਜੀ ਜਗਮੋਹਨ ਸਿੰਘ ਜੀ ਸਰਪੰਚ ਨੇ ਗੁਰਮਾ ਪਿੰਡ ਤੋਂ, ਧੰਨਵਾਦ ਕਰਦਾ ਬਾਈ ਰਿੱਕੀ ਅਜਨੌਦ ਦਾ। ਤੇ ਇਹ ਯੂਥ ਜੁੜਿਆ ਹੁੰਦਾ ਹਨਾ, ਕਈ ਕਲੱਬ ਬਣੇ ਹੋਏ ਨੇ, ਕਲੱਬਾਂ ਨਾਲ ਜੁੜੇ ਹੋਏ ਨੇ ਯੂਥ, ਪਰ ਬਾਈ ਰਿੱਕੀ ਅਜਨੌਦ ਜਾਂ ਮੰਡ ਭੁੱਟੇ ਵਾਲਾ ਜਾਂ ਹੋਰ ਨੌਜਵਾਨ ਨੇ ਸਾਰੇ, ਅਸੀਂ ਧੰਨਵਾਦ ਕਰਦੇ ਹਾਂ ਬਾਈ ਜੀ। ਤੁਹਾਡੇ ਨਾਲ ਅਸੀਂ ਇੱਕ ਹੋਰ ਵਾਅਦਾ ਕਰਦੇ ਹਾਂ, ਕਿਸੇ ਚੀਜ਼ ਦੀ ਲੋੜ ਪੈਂਦੀ ਆ ਸਾਨੂੰ ਫੋਨ ਤੇ ਕੰਟੈਕਟ ਕਰੋ, ਕਿਉਂਕਿ ਸਾਡੇ ਕੋਲ ਸਮਾਜ ਸੇਵੀ ਬਹੁਤ ਚੈਨਲ ਨਾਲ ਜੁੜੇ ਹੋਏ ਨੇ ਹਨਾ। ਤੁਹਾਨੂੰ ਅਸੀਂ ਹਰ ਪੱਖੋਂ ਮਦਦ ਕਰਾਂਗੇ, ਕਿਉਂਕਿ ਤੁਸੀਂ ਨੌਜਵਾਨ ਹੋ, ਤੁਹਾਡੇ 'ਚ ਜਜ਼ਬਾ, ਤੁਸੀਂ ਸੇਵਾ ਕਰ ਸਕਦੇ ਹੋ। ਕਿਉਂਕਿ ਹੋਰ ਸੇਵਾ ਕੋਈ ਜੇ ਹੁਣ ਮੇਰੇ ਵਰਗੇ ਨੂੰ ਕਹੇ ਸੇਵਾ ਕਰ ਲਓ, ਮੁਸ਼ਕਲ ਹੁੰਦੀ ਹੈ ਜਾ ਕੇ। ਮੈਂ ਸੇਵਾ ਇਸੇ ਚੈਨਲ ਦੇ ਥਰੂ ਕਰ ਸਕਦਾ ਤੁਹਾਡੀ। ਤੁਸੀਂ ਨੌਜਵਾਨ ਹੋ, ਬਾਬਾ ਦੀਪ ਸਿੰਘ ਦੇ ਨਗਰ ਤੋਂ, ਜਨਮ ਸਥਾਨ ਬਾਬਾ ਦੀਪ ਸਿੰਘ ਨਗਰ ਦਾ, ਕਿਉਂਕਿ ਬਾਈ ਜੀ ਬਹੁਤ ਵੱਡੀ ਗੱਲ ਆ।
ਹਾਂਜੀ ਹਾਂਜੀ, ਦੀਪ ਸਿੰਘ ਜੀ ਦੇ ਨਗਰ।
ਤੁਹਾਡੇ ਤੇ ਮਹਾਰਾਜ ਮਿਹਰ ਭਰਿਆ ਹੱਥ ਰੱਖੇ। ਜਦੋਂ ਵੀ ਤੁਹਾਨੂੰ ਲੋੜ ਆ ਸਾਡੀ ਚੈਨਲ ਦੀ ਜਾਂ ਸਾਡੀ ਕਿਤੇ ਵੀ ਲੋੜ ਆ, ਅਸੀਂ ਤੁਹਾਡੇ ਨਾਲ ਆ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਆਈ ਡੇਹਲੋਂ ਕੋਲੇ।
ਗੁਰਮਾ ਜਿਹੜੀ ਡੇਹਲੋਂ ਕੋਲ ਆ, ਇਹ ਲੈ ਕੇ ਕਿੱਥੇ ਜਾਣੀ ਆ ਮਿੱਟੀ ਆਪਾਂ?
ਹਾਂਜੀ ਹਾਂਜੀ ਹਾਂਜੀ। ਚਮਕੌਰ ਸਾਹਿਬ ਜੀ।
ਚਮਕੌਰ ਸਾਹਿਬ। ਕਿੰਨੀਆਂ ਟਰਾਲੀਆਂ ਲੈ ਕੇ ਚੱਲੇ ਹੋ?
ਤਿੰਨ ਟਰਾਲੀਆਂ ਜੀ।
ਤਿੰਨ ਟਰਾਲੀਆਂ ਗੁਰਮਾ ਤੋਂ ਹੀ ਨੇ?
ਹਾਂਜੀ ਹਾਂਜੀ ਹਾਂਜੀ।
ਕੋਈ ਐਨ ਜੀ ਓ ਆ ਆਪਣੀ?
ਆਪਣੀ ਉੱਥੇ ਬਾਬਾ ਦੀਪ ਸਿੰਘ ਦਾ ਜਨਮ ਸਥਾਨ ਪਿੰਡ ਹੈ ਜੀ ਗੁਰਮਾ।
ਅੱਛਾ, ਬਾਬਾ ਦੀਪ ਸਿੰਘ ਦਾ ਜਨਮ ਸਥਾਨ ਪਿੰਡ ਹੈ ਨਾ ਗੁਰਮਾ।
ਹਾਂਜੀ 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 ਹਾਂਜੀ।
ਧੰਨਵਾਦ ਬਾਈ ਜੀ, ਤੁਸੀਂ ਬਹੁਤ ਵੱਡੀ ਸੇਵਾ ਕਰਦੇ ਹੋ ਹਨਾ। ਕਿੰਨੀਆਂ ਟਰਾਲੀਆਂ ਲੈ ਕੇ ਜਾਣੀਆਂ ਤਕਰੀਬਨ?
ਅਸੀਂ ਫਿਲਹਾਲ ਅੱਜ ਪਹਿਲੇ ਦਿਨ ਚੱਲੇ ਹਾਂ, ਤਿੰਨ ਟਰਾਲੀ ਲੈ ਕੇ ਚੱਲੇ ਹਾਂ। ਕੋਸ਼ਿਸ਼ ਆ ਵੀ ਹੋਰ ਵੀ ਲੈ ਕੇ ਜਾਈਏ।
ਤੁਹਾਡਾ ਨੰਬਰ ਬੋਲ ਦਿਓ ਇੱਕ ਵਾਰ।
ਛਿਹੱਤਰ ਪੰਜ ਉਨੱਤੀ ਚੌਂਤੀ ਅੱਠ ਸੌ ਚੁਹੱਤਰ।
ਧੰਨਵਾਦ ਵੀਰੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਈ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ।